ਸਤਿ ਸ਼੍ਰੀ ਅਕਾਲ, ਮੈਂ ਡਾਕਟਰ ਗੌਰਵਜੀਤ। ਇਸ ਸਾਲ ਜਿਵੇਂ ਆਪਾਂ ਦੇਖ ਰਹੇ ਹਾਂ ਵੀ ਸੁੰਡੀ ਦੀ ਸ਼ਿਕਾਇਤ ਕਾਫੀ ਜ਼ਿਆਦਾ ਹੈ ਤੇ ਜਿਵੇਂ ਆਪਾਂ ਪਿੱਛੇ ਵੀਡੀਓਜ਼ ਕੀਤੀਆਂ ਨੇ, ਆਪਣੇ ਹਲੇ ਸੁੰਡੀ ਦਾ ਕੋਈ ਖਾਸ ਬਹੁਤਾ ਅਟੈਕ ਨਹੀਂ ਹੈ। ਸਿਰਫ ਉੱਥੇ ਆਇਆ ਜਿੱਥੇ 26 ਦੇ ਵਿੱਚ ਸੁੰਡੀ ਦਾ ਹਮਲਾ ਕਾਫੀ ਜ਼ਿਆਦਾ ਸੀ। ਜਿਵੇਂ ਆਹ ਆਪਾਂ ਦੇਖੀਏ, ਇੱਥੇ ਆਹ ਬੂਟਿਆਂ ਨੂੰ ਸੁੰਡੀ ਪਈ ਹੋਈ ਹੈ ਇੱਥੇ। ਤੇ ਇਸ ਦੀ ਮੈਨੇਜਮੈਂਟ ਦੇ ਵਿੱਚ ਆਪਾਂ ਨੇ ਕਿਸਾਨਾਂ ਦਾ ਆਮ ਜਿਹੜਾ ਤਜਰਬਾ, ਸਫਲ ਤਜਰਬਾ ਰਿਹਾ ਪਿਛਲੇ ਸਾਲਾਂ ਦੌਰਾਨ ਜਾਂ ਪਿਛਲੇ ਸਮੇਂ ਦੌਰਾਨ, ਇਸ ਸਾਲ ਵੀ ਬਹੁਤ ਸਾਰੇ ਕਿਸਾਨਾਂ ਨੇ ਕਲੋਰ ਸਾਈਪਰ ਹੈਗੀ ਆ, ਪਾਣੀ ਭਰਨ ਤੋਂ ਬਾਅਦ 500 ml ਪ੍ਰਤੀ ਏਕੜ ਦੇ ਹਿਸਾਬ ਨਾਲ ਉਹਦਾ ਛਿੱਟਾ ਮਾਰਿਆ। ਤੇ ਕੱਲ੍ਹ ਦੇ ਮੌਸਮ ਦੇ ਵਿੱਚ ਵੀ ਬਦਲਾਅ ਆਇਆ, ਠਾਰੀ ਵੀ ਹੋਈ ਹੈ, ਮੌਸਮ ਦੇ ਵਿੱਚ ਠੰਡ ਹੋਈ ਹੈ ਅੱਜ। ਇਸੇ ਸੰਦਰਭ ਦੇ ਵਿੱਚ ਆਪਾਂ ਇੱਕ ਖੋਜ ਪੱਤਰ ਦੀ ਸਹਾਇਤਾ ਨਾਲ ਅੱਜ ਗੱਲ ਕਰਾਂਗੇ ਕਿ ਮੌਸਮ ਦਾ ਸੁੰਡੀ ਦੇ ਉੱਪਰ ਕੀ ਪ੍ਰਭਾਵ ਹੈ, ਜਾਂ ਜਿਹੜਾ ਆਪਣਾ ਪਿੰਕ ਸਟੈਮ ਬੋਰਰ ਹੈ, ਮੌਸਮ ਦਾ ਇਹਦੇ ਨਾਲ ਕੀ ਸੰਬੰਧ ਹੈ, ਵੀ ਹੁਣ ਕੀ ਇਹ ਸੁੰਡੀ ਘਟੂਗੀ, ਵਧੂਗੀ, ਕਿਵੇਂ ਰਹੂਗੀ। ਸਿਲਵਾਰਾਜ ਕ੍ਰਿਸ਼ਨਨ, ਸੁਭਾਸ਼ ਚੰਦਰ ਤੇ ਪ੍ਰਸੰਨਾ ਕੁਮਾਰ ਦਾ ਇਹਨਾਂ ਦੀ ਖੋਜ ਦੇ ਮੁਤਾਬਕ ਸੁੰਡੀ ਦੇ ਜਾਂ ਐਂ ਕਹਿ ਲਓ ਪਿੰਕ ਸਟੈਮ ਬੋਰਰ ਦੇ ਜਿਹੜਾ ਭਮੱਕੜਾ ਉਹਦੇ ਆਂਡੇ ਤੇ ਉਸ ਤੋਂ ਆਂਡਿਆਂ ਚੋਂ ਨਿਕਲਣ ਵਾਲਾ ਲਾਰਵਾ ਜਾਂ ਸੁੰਡ ਜਾਂ ਸੁੰਡੀ ਤੇ ਉਸ ਤੋਂ ਬਾਅਦ ਪਿਊਪਾ, ਇਸ ਕੀੜੇ ਦੀਆਂ ਇਹ ਸਾਰੀਆਂ ਸਟੇਜਾਂ ਤਾਪਮਾਨ ਵਧਣ ਦੇ ਨਾਲ ਤੇਜ਼ੀ ਨਾਲ ਆਪੋ ਆਪਣਾ ਜੀਵਨ ਚੱਕਰ ਪੂਰਾ ਕਰਦੀਆਂ ਨੇ। 18 ਤੋਂ 33 ਡਿਗਰੀ ਸੈਲਸੀਅਸ ਦਾ ਤਾਪਮਾਨ ਇਸ ਕੀਟ ਦੇ ਲਈ ਸਭ ਤੋਂ ਸੁਖਾਵਾਂ ਹੈ, ਯਾਨੀ ਕਿ ਇਹਦੀ ਡਿਵੈਲਪਮੈਂਟ, ਇਹਦਾ ਵਿਕਾਸ ਸਭ ਤੋਂ ਵੱਧ ਹੁੰਦਾ ਹੈ ਜਦੋਂ ਤਾਪਮਾਨ 18 ਤੋਂ 33 ਡਿਗਰੀ ਸੈਲਸੀਅਸ ਰਹਿੰਦਾ। ਜਿਉਂ ਹੀ ਤਾਪਮਾਨ ਹੇਠਾਂ ਨੂੰ ਆਉਂਦਾ ਹੈ, ਯਾਨੀ ਕਿ 9 ਡਿਗਰੀ ਤੇ ਆਉਂਦੇ ਆਉਂਦੇ ਇਸ ਕੀੜੇ ਦਾ ਵਿਕਾਸ ਬਿਲਕੁਲ ਹੀ ਰੁਕ ਜਾਂਦਾ। ਤੇ ਇਸ ਵਾਰ ਇਹੀ ਕਾਰਨ ਹੈ ਕਿਉਂਕਿ ਗਰਮੀ ਦਸੰਬਰ ਦੇ ਸ਼ੁਰੂ ਤੱਕ ਕਾਫੀ ਲੰਬੀ ਚੱਲ ਚੁੱਕੀ ਹੈ ਤੇ ਜਿਹੜਾ ਤਾਪਮਾਨ ਸੁੰਡੀ ਦੇ ਹੋਣ ਲਈ ਕਾਫੀ ਸੁਖਾਵਾਂ ਰਿਹਾ। ਤੇ ਹੁਣ ਜਦੋਂ ਮੌਸਮ ਦੇ ਵਿੱਚ ਬਦਲਾਅ ਆਇਆ ਤਾਂ ਜਿਉਂ ਹੀ ਇਹ ਹੇਠਾਂ ਵੱਲ ਨੂੰ ਆਊਗਾ, 9 ਡਿਗਰੀ ਸੈਲਸੀਅਸ ਤੇ ਜਾ ਕੇ ਸੁੰਡੀ ਦੀ ਜਿਹੜੀ ਡਿਵੈਲਪਮੈਂਟ ਉਹ ਬਿਲਕੁਲ ਹੀ ਬੰਦ ਹੋ ਜਾਣੀ ਹੈ, ਜਾਂ ਇਹ ਕਹਿ ਲਈਏ ਆਪਾਂ ਕਿ ਉਹ ਹਾਈਬਰਨੇਟ ਕਰ ਜਾਣੀ ਹੈ, ਵੀ ਉਹ ਸਰਦ ਰੁੱਤ ਦੀ ਨੀਂਦ ਹੈ ਜਿਹੜੀ ਉਸ 'ਚ ਚਲੀ ਜਾਊਗੀ ਤੇ ਆਪਦੀ ਐਕਟੀਵਿਟੀ ਬੰਦ ਕਰ ਦਊਗੀ, ਯਾਨੀ ਕਿ ਨੁਕਸਾਨ ਕਰਨਾ ਬੰਦ ਕਰ ਦਊਗੀ। ਤੇ ਵੱਧੋ ਵੱਧ ਤਾਪਮਾਨ ਜਿਸ ਤੇ ਇਹਦਾ ਵਿਕਾਸ ਰੁਕ ਜਾਂਦਾ ਉਹ 39 ਡਿਗਰੀ ਸੈਲਸੀਅਸ ਹੈ, ਜਿਹਦੇ ਜਾ ਕੇ ਇਹਦਾ ਵਿਕਾਸ ਬਿਲਕੁਲ ਬੰਦ ਹੋ ਜਾਂਦਾ ਹੈ। ਯਾਨੀ ਕਿ 9 ਡਿਗਰੀ ਤੋਂ ਹੇਠਾਂ ਤੇ 39 ਡਿਗਰੀ ਤੋਂ ਉੱਪਰ ਇਸ ਸੁੰਡੀ ਲਈ, gulabisumdi ਲਈ ਤਾਪਮਾਨ ਜਿਹੜਾ ਉਹ ਸੁਖਾਵਾਂ ਨਹੀਂ ਹੈ। ਤਾਂ ਹੁਣ ਜਿਵੇਂ ਜਿਵੇਂ ਤਾਪਮਾਨ ਹੇਠਾਂ ਵੱਲ ਨੂੰ ਆਊਗਾ, ਇਹਦਾ ਹਮਲਾ ਜਿਹੜਾ ਉਹ ਆਪਣੇ ਆਪ ਹੀ ਘੱਟ ਜੂਗਾ ਤੇ ਇਹ ਇਨਐਕਟਿਵ ਸਟੇਜ ਦੇ ਵਿੱਚ ਚਲੀ ਜਾਊਗੀ। ਵੀਡੀਓ 'ਚ ਬਣੇ ਰਹਿਣ ਲਈ ਬਹੁਤ ਬਹੁਤ ਸ਼ੁਕਰੀਆ ਜੀ। ਸਤਿ ਸ਼੍ਰੀ ਅਕਾਲ।